ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਸਟਰ ਜੀ, ਕਿੱਦਾਂ ਮੀਂਹ ਦਾ ਆਨੰਦ ਆ ਰਿਹਾ ਫਿਰ ਅੱਜ ਪੂਰਾ?
ਪੂਰਾ ਆਨੰਦ ਸੀ, ਪੂਰਾ, ਬਹੁਤ ਵਧੀਆ।
ਅੱਜ ਅਸੀਂ ਜਾ ਰਹੇ ਸੀ ਫਿਲੌਰ ਵੱਲਾਂ ਤੇ ਰਸਤੇ ਦੇ ਵਿੱਚ ਇੱਕ ਵਾਰ ਫੇਰ ਜਿਹੜਾ ਮੀਂਹ ਦਾ ਆਨੰਦ ਉਠਾ ਰਹੇ ਹਾਂ। ਰੁੜਕੇ ਤਾਂ ਚਲੋ ਬੱਦਲਵਾਈ ਸੀਗੀ ਅੱਜ, ਮਹਾਰਾਜ ਕਿਰਪਾ ਕਰੂਗਾ ਤਾਂ ਮੀਂਹ ਆ ਜਾਊਗਾ ਉੱਥੇ ਵੀ। ਪਰ ਇੱਥੇ ਤਾਂ ਫਿਲੌਰ ਦੇ ਰਸਤੇ ਦੇ ਵਿੱਚ ਜਿਹੜਾ ਮੀਂਹ ਕਾਫੀ ਪੈ ਰਿਹਾ ਸੀਗਾ ਤੇ ਇਸ ਕਰਕੇ ਸਾਨੂੰ ਮੀਂਹ ਦੇ ਕਾਰਨ ਰੁਕਣਾ ਪਿਆ ਆ। ਮਾਸਟਰ ਜੀ ਸਾਡੇ ਨਾਲ ਆ। ਮਾਸਟਰ ਜੀ, ਫਿਰ ਕੀ ਸੁਣਾਓਗੇ ਨਾਲ? ਹਾਂਜੀ, ਨਹੀਂ ਦੱਸੋ, ਇਹ ਸੁਣਾਓ ਕੋਈ ਕੋਈ ਸ਼ੇਰ, ਕੋਈ ਕਵਿਤਾ, ਕੋਈ ਬੰਦਸ਼।
ਨਹੀਂ, ਦੱਸੋ ਕੀ ਸੁਣਨਾ?
ਚਲੋ ਹੋ ਜਾਓ ਸ਼ੁਰੂ ਫੇਰ।
ਇਹ ਜੋ ਮਿੱਠਾ ਜਿਹਾ ਅਹਿਸਾਸ ਆ, ਬਸ ਤੇਰੇ ਮਿਲਣ ਦੀ ਆਸ ਆ।
ਅੱਛਾ। ਅੱਛਾ।
ਦੁਨੀਆ ਤੇ ਸੋਹਣੇ ਇੱਕ ਤੋਂ ਵੱਧ ਕੇ, ਪਰ ਸਾਡੇ ਲਈ ਤਾਂ ਤੂੰ ਹੀ ਖਾਸ ਹੈ।
ਹਾਂ। ਆਹਾ ਹਾ।
ਡਿਗਰੀ ਇਸ਼ਕ ਦੀ ਹੋਵੇ ਤਾਂ ਪੜ੍ਹਨਾ ਕੀ, ਵਫਾ ਹਰ ਪਰਚੇ ਵਿੱਚੋਂ ਪਾਸ ਆ।
ਅੱਛਾ। ਠੀਕ ਆ।
ਜਿਸਮ ਬੇਵਫਾ ਨਿਕਲੇ ਤਾਂ ਗਿਲਾ ਨਹੀਂ ਕਰਦੇ, ਜਦ ਰੂਹਾਂ ਦਾ ਰੂਹਾਂ ਅੰਦਰ ਵਾਸ ਆ।
ਹਾਂ।
ਸ਼ਿਕਾਇਤਾਂ ਤਾਂ ਬਹੁਤ ਨੇ ਰੱਬਾ ਤੈਨੂੰ ਦੇਣ ਲਈ, ਪਰ ਤੇਰਾ ਦੀਪ ਤੇਰੀਆਂ ਰਹਿਮਤਾਂ ਦਾ ਦਾਸ।
ਅੱਛਾ। ਆਹਾ, ਨਜ਼ਾਰਾ ਬੰਨ੍ਹਤਾ ਮਾਸਟਰ ਜੀ ਹੈਂ। ਮਾਸਟਰ ਤਾਂ ਨਜ਼ਾਰੇ ਬੰਨੀ ਜਾਂਦੇ ਆ। ਚਲੋ ਬਹੁਤ ਵਧੀਆ ਆ ਤੇ ਚਲੋ ਵਧੀਆ ਗੱਲ ਆ, ਕਿਉਂਕਿ ਪੰਜਾਬੀ ਲਿਟਰੇਚਰ ਦੇ ਨਾਲ ਮਤਲਬ ਬੰਦਾ ਜਿਹੜਾ ਜੁੜਿਆ ਹੈਗਾ ਆ ਤੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ ਆਪ ਮੁਹਾਰੇ ਮੂਹਰੇ ਆਉਂਦੀਆਂ ਆ। ਤੇ ਪਰ ਕਿਉਂਕਿ ਜਿਹੜੇ ਤਾਂ ਪੁਰਾਣੇ ਹੈਗੇ ਪੜ੍ਹੇ ਹੋ ਆ, ਉਹਨਾਂ ਨੂੰ ਤਾਂ ਇਹਨਾਂ ਚੀਜ਼ਾਂ ਦੀ ਸਮਝ ਹੈਗੀ ਆ ਜਾਂ ਮਹਿਸੂਸ ਕਰਦੇ ਆ ਵੀ ਇਹ ਚੀਜ਼ਾਂ ਦੀ ਕੀ ਅਹਿਮੀਅਤ ਹੈਗੀ ਆ। ਪਰ ਜਿਹੜਾ ਅੱਜ ਦਾ ਰੁਝਾਨ ਹੈਗਾ ਆ ਜਾਂ ਦੌਰ ਹੈ, ਉਹਦੇ ਵਿੱਚ ਨਾ ਪੜ੍ਹੇ ਰਹਿ ਗਏ ਉਹਨਾਂ ਚੀਜ਼ਾਂ ਦੇ ਸਾਹਿਤ ਨੂੰ, ਲਿਟਰੇਚਰ ਨੂੰ ਪੜ੍ਹਨ ਵਾਲੇ, ਅਤੇ ਨਾ ਉਹਨਾਂ ਦੇ ਕਦਰਦਾਨ। ਅਤੇ ਬਹੁਤ ਵਧੀਆ ਗੱਲ ਹੈ ਮਾਸਟਰ ਜੀ ਉਹਨਾਂ ਨੇ। ਮਾਸਟਰ ਜੀ, ਹੋਰ ਵੀ ਕੁਛ ਸੁਣਾਉਣਾ?
ਹਾਂਜੀ, ਤੁਸੀਂ ਦੱਸੋ ਕੀ ਸੁਣਨਾ?
ਹੋਰ ਵੀ ਸੁਣਾਓਗੇ ਕੁਛ? ਅੱਜ ਆਪਾਂ ਵਿਹਲੇ ਆ ਹੁਣ, ਦੇਖੋ ਜਦ ਤੱਕ ਮੀਂਹ ਪੈਂਦਾ ਆਪਾਂ ਜਾਣਾ ਤਾਂ ਜੀ ਹੈ ਨੀਗਾ। ਨਾਲੇ ਮੌਸਮ ਸੁਹਾਵਣਾ ਆ, ਬੂੰਦਾਬਾਂਦੀ, ਡਰਿਜ਼ਲਿੰਗ ਕਹਿੰਦੇ ਨੇ it is ਡਰਿਜ਼ਲਿੰਗ ਅੰਗਰੇਜ਼ੀ 'ਚ ਕਹਿੰਦੇ ਹੁੰਦੇ।
ਹਾਂ, ਇਹ ਤਾਂ ਆ ਹੋਰ ਸੁਣ ਲਓ।
ਹਾਂਜੀ, ਆ ਜਾਓ ਇਰਸ਼ਾਦ।
ਬੇਸ਼ੱਕ ਬਹੁਤੇ ਸਾਲ ਗੁਜ਼ਰ ਗਏ, ਪਤਾ ਮੈਨੂੰ ਕਿਸ ਹਾਲ ਗੁਜ਼ਰ ਗਏ।
ਹਾਂ। ਹਾਂ।
ਕੁਛ ਸ਼ਿਕਵੇ ਸ਼ਿਕਾਇਤਾਂ ਦੇ ਨਾਲ, ਕੁਝ ਯਾਦਾਂ ਦੇ ਨਾਲ ਗੁਜ਼ਰ ਗਏ। ਤੂੰ ਅੱਜ ਵੀ ਠੰਡੀ ਪੌਣ ਜਿਹੀ, ਅਸੀਂ ਸੁੱਕੇ ਬੂਟੇ ਰੋਹੀ ਦੇ।
ਹਾਂ ਹਾਂ ਹਾਂ। ਹਾਂ।
ਤੂੰ ਚੁੰਨੀਆਂ ਦੇ ਰੰਗ ਬਦਲ ਲਏ, ਸਾਡੇ ਪੱਗਾਂ ਦੇ ਰੰਗ ਉਹੀ ਨੇ।
ਬੱਲੇ ਬੱਲੇ ਮਾਸਟਰ ਜੀ, ਅੱਤ ਕਰਤੀ ਆ ਪੂਰੀ। ਸੋ ਬਹੁਤ ਵਧੀਆ ਜਿਹੜੀ ਆ ਸ਼ਬਦ ਹੈਗੇ ਆ, ਕਵਿਤਾਵਾਂ ਜਿਹੜੀਆਂ ਆ। ਮਾਸਟਰ ਜੀ, ਵੀ ਆਪਾਂ ਇਹਨਾਂ ਲਿਖਤਾਂ ਨੂੰ ਕਲਮਬੰਦ ਵੀ ਕਰੋ, ਫਿਰ ਛਾਪੀਏ ਕੋਈ ਕਿਤਾਬ ਕਤੂਬ ਆਪਾਂ ਕੋਈ। ਹਾਂਜੀ, ਮੈਂ ਕਿਹਾ ਲਿਖਤ ਨੂੰ ਲੈ ਕੇ ਆਈਏ ਕੋਈ।
ਹਾਂਜੀ ਹਾਂਜੀ ਹਾਂਜੀ, ਕਿੱਦਾਂ ਹਾਲ? ਠੀਕ ਠਾਕ?
ਹੋਰ ਖਾਲਸਾ ਜੀ, ਕਿੱਦਾਂ
ਅੱਜ ਕਿੱਧਰ
ਹੋਰ ਜੀ, ਕਿੱਦਾਂ
ਭਾਜੀ?
ਪੁੱਜਾ ਆ?
ਹਾਲ ਚਾਲ ਜੀ?
ਮੈਂ ਮਰਾ ਗਿਆ ਹੋਇਆ ਸੀ ਉੱਧਰ।
ਹੋਰ ਠੀਕ ਠਾਕ ਆ ਜੀ?
ਬਸ
ਆਨੰਦ ਲੈਨੇ ਆ।
ਆਨੰਦ ਆਨੰਦ ਲੈ ਰਹੇ ਆ।
ਹੋਰ ਹੋਰ ਤੁਸੀਂ ਵੀ ਆਨੰਦ ਲਈ ਜਾਂਦੇ।
ਹੋਰ ਹੋਰ, ਹਾਂਜੀ ਓਕੇ।
ਹੋਰ ਠੀਕ ਆ?
ਸੋ ਬੜੀਆਂ ਖੂਬਸੂਰਤ ਲਾਈਨਾਂ, ਵਧੀਆ ਜਿਹੜੇ ਸ਼ਬਦ ਆ ਮਾਸਟਰ ਜੀ ਹੁਣਾਂ ਨੇ।
ਹੋਰ ਸੁਣਨਾ ਕੁਛ?
ਮੈਂ ਸੁਣਦੇ ਆ ਨਾਲ ਨਾਲ ਆਪਾਂ ਮੌਸਮ ਵੀ ਦਿਖਾ ਦਈਏ ਨਾਲ ਨਾਲ, ਕਿਉਂਕਿ ਮੌਸਮ ਵੀ ਬੜਾ ਜ਼ਰੂਰੀ ਆ। ਸੋ ਬੇਹੱਦ ਹੀ ਖੂਬਸੂਰਤ ਜਿਹੜਾ ਦ੍ਰਿਸ਼ ਹੈਗਾ ਆ, ਕਿਉਂਕਿ ਮਨੁੱਖ ਜਿੰਨੀ ਮਰਜ਼ੀ ਤਰੱਕੀਆਂ ਦੀਆਂ ਕਹਿ ਦਿੰਦੇ ਆ ਵੀ ਦਾਅਵੇ ਕਰ ਲਵੇ ਅਤੇ ਚਾਹੇ ਮਾਰ ਲਏ ਫੜਾਂ, ਪਰ ਜਿਹੜਾ ਕੁਦਰਤੀ ਮਾਹੌਲ ਆ, ਕੁਦਰਤੀ ਗੋਦ ਵਿੱਚ ਜਿਹੜਾ ਸਕੂਨ ਆ, ਉਹ ਮਨੁੱਖ ਦੀ ਜਿਹੜੀ ਕਹਿੰਦੇ ਕਾਢਾਂ ਜਾਂ ਸਾਇੰਸ ਦੀ ਤਰੱਕੀ ਨਾਲ ਜਿਹੜੀਆਂ ਵੀ ਚੀਜ਼ਾਂ ਸਿਰਜੀਆਂ ਗਈਆਂ ਆ, ਉਹ ਕੁਦਰਤ ਦੀ ਜਿਹੜੀ ਆ ਇੱਕ ਗੋਦ ਆ ਜਾਂ ਉਹਦਾ ਆਨੰਦ ਹੈਗਾ ਆ, ਸੁੱਖ ਸਹੂਲਤਾਂ ਜਿਹੜੀਆਂ ਕੁਦਰਤ ਦਿੰਦੀ ਆ, ਉਹਦਾ ਮੁਕਾਬਲਾ ਫਿਲਹਾਲ ਨਹੀਂ ਹੋ ਸਕਿਆ। ਅਤੇ ਇਹ ਇੱਕ ਬਹੁਤ ਹੀ ਭਾਰੀ ਜਿਹੜਾ ਬੋਹੜ ਦਾ ਦਰੱਖਤ ਹੈਗਾ, ਜਿਹਦੀ ਛਾਵੇਂ ਅਸੀਂ ਹੁਣ, ਛਾਵੇਂ ਤਾਂ ਨਹੀਂ, ਹੁਣ ਛੌੜ ਦੇ ਵਿੱਚ ਆ। ਮਾਸਟਰ ਜੀ, ਛੌੜ ਕਹਿੰਦੇ ਕਿ ਛਾਵੇਂ ਕਹਾਂਗੇ ਹੁਣ ਆਪਾਂ?
ਅੱਛਾ,
ਛਾਂ ਛਾਂ ਥੋੜ੍ਹਾ ਹੁਣ ਹੁਣ ਤਾਂ ਆਪਾਂ ਇਹਦੀ ਸ਼ਰਨ ਲਈ ਹੋ ਆ,
ਤੇ ਫਿਰ ਸ਼ੌਰ ਸ਼ਰ ਨਹੀਂ ਹੁੰਦੀ ਆ।
ਛੌੜ 'ਚ ਆ ਗਏ ਆਪਾਂ ਹੁਣ। ਦੇਖੋ ਕਾਫੀ ਮਾਸਟਰ ਜੀ, ਕਿੰਨੀ ਕੁ ਉਮਰ ਹੋਊਗੀ ਉਹਦੀ ਦਰੱਖਤ ਦੀ, ਅੰਦਾਜ਼ਾ ਲਾ ਲਈਏ?
ਅੰਦਾਜ਼ਾ ਹੰਡਰਡ ਪਲੱਸ
ਹਾਂ, ਸੌ ਪਲੱਸ ਸਹੀ ਆ, ਕਿਉਂਕਿ ਆਹ ਜਿਹੜੀ ਆ ਇਹ ਤਾਂ ਜਿਹੜੀ ਹੁੰਦੀ ਇਹਦੀ ਜੜ੍ਹ ਆ ਕੇ ਬਾਅਦ 'ਚ ਲੱਗੀ ਆ, ਜਿਹੜਾ ਮੇਨ ਤਣਾ ਆ ਵੀ ਬਾਅਦ 'ਚ ਵਾਲਾ ਆ ਨਾ, ਮੇਨ ਤਣਾ ਆਹ ਵਾਲਾ ਆ। ਇਹ 'ਤੇ ਪੰਤਾਲੀ ਨੰਬਰ ਲੱਗਾ ਆ ਅਤੇ ਇਹਦਾ ਤਣਾ ਮਾੜੀ ਕਿੰਨੇ ਫੁੱਟ ਚੌੜਾ ਹੋਊਗਾ ਇਹ ਥੱਲਿਓਂ?
ਇਹ ਹੋਊਗਾ ਜੀ,
ਛੇ ਤੋਂ ਜ਼ਿਆਦਾ
ਉਹਦਾ ਸਾਰਾ ਤਾਂ ਵੀਹ ਬਾਈ ਵੀਹ ਦਾ ਹੋਣਾ ਉਹ ਉੱਥੇ ਤੋਂ।
ਵੀਹ ਨਹੀਂ, ਪਰ ਆ ਮੇਨ ਜਿਹੜਾ ਮੁੱਢ ਜਿਹੜਾ ਆਪਾਂ ਕਹਿ ਦਈਏ ਛੇ, ਹਾਂ ਬਸ ਉਹ ਜ਼ਿਆਦਾ ਹੈ।
ਇਹ ਥੋੜਾ ਦਸ ਬਾਈ ਦਸ ਦਾ ਹੋਊਗਾ।
ਤੇ ਕਾਫੀ ਭਾਰਾ ਜਿਹੜਾ ਇਹ ਬੋਹੜ ਦਾ ਦਰੱਖਤ ਹੈਗਾ ਆ, ਕਿਉਂਕਿ ਜਿੱਦਾਂ ਦੇ ਸਾਡੇ ਹਾਲਾਤ ਆ ਪਿੰਡਾਂ ਦੇ ਵਿੱਚ ਅਸੀਂ ਬੋਹੜਾਂ ਨੂੰ ਵੱਢੀ ਜਾ ਰਹੇ ਹਾਂ, ਕਿਉਂਕਿ ਇਹਨਾਂ ਦੀ ਜਿਹੜੀ ਗਾਹਾਂ ਕਹਿ ਦਿੰਦੇ ਆ ਵੀ ਆਪਾਂ ਬੋਹੜਾਂ ਲਗਾਉਣ ਦਾ ਜਿਹੜਾ ਰੁਝਾਨ ਹੈ ਬਹੁਤ ਘੱਟ ਰਿਹਾ ਆ। ਜਿਹੜੀਆਂ ਹੈਗੀਆਂ ਉਹਨਾਂ ਨੂੰ ਵੱਢੀ ਤਾਂ ਅਸੀਂ ਜਾ ਰਹੇ ਹਾਂ ਵਿਕਾਸ ਦੇ ਨਾਂ 'ਤੇ, ਕੋਈ ਕਿਸੇ ਦੇ ਨਾਂ 'ਤੇ, ਕਿਉਂਕਿ ਜਿਹੜੀ ਬਜ਼ੁਰਗਾਂ ਨੇ ਲਾਏ ਹੈਗੇ ਆ ਅਤੇ ਕਿਉਂਕਿ ਇਹ ਅੰਦਾਜ਼ਨ ਸੌ ਤੋਂ ਉੱਪਰ ਕਰੀਬ ਜਿਹਦੀ ਇਹਦੀ ਉਮਰ ਹੈ, ਕਿਉਂਕਿ ਜਿੰਨਾ ਵਿੱਚ ਪਿੰਡਾਂ ਵਿੱਚ ਜਿੰਨੇ ਵੀ ਲਗਭਗ ਦਰੱਖਤ ਹੈਗੇ ਆ ਇਹ, ਕਿਉਂਕਿ ਤਰਾਸਦੀ ਸਾਡੀ ਇਹ ਆ ਵੀ ਪੁਰਾਣੇ ਸਮੇਂ ਵਿੱਚ ਜਿਹੜੇ ਬਜ਼ੁਰਗਾਂ ਨੇ ਲਾਤੇ ਲਾਤੇ ਰੁੱਖ, ਪਰ ਹੁਣ ਜਿਹੜਾ ਸੰਨ ਦੋ ਹਜ਼ਾਰ ਤੋਂ ਬਾਅਦ ਦੀ ਜੇ ਆਪਾਂ ਗੱਲ ਕਰ ਲਈਏ ਤਾਂ ਉਹਦੇ ਵਿੱਚ ਤਾਂ ਬੋਹੜਾਂ, ਪਿਲਕਣਾਂ, ਪਿੱਪਲ ਇਹੋ ਜਿਹੇ ਦਰੱਖਤ ਸੀਗੇ, ਇਹ ਖਤਮ ਹੀ ਕੀਤੇ ਆ, ਆਪਾਂ ਲਗਾਏ ਨੇਗੇ। ਮਾਸਟਰ ਜੀ, ਕੀ ਕਹੋਗੇ ਇੱਥੇ ਜੀ?
ਮੈਂ ਇਹ ਕਹੂੰਗਾ ਵੀ ਉਹਦੀ ਸਜ਼ਾ ਹੀ ਭੁਗਤ ਰਹੇ ਹਾਂ ਅਸੀਂ ਸਾਰੇ, ਜਿਹੜੀ ਮੌਸਮ ਦੀ ਤਬਦੀਲੀ ਆ।
ਹਾਂਜੀ
ਇਸ ਸਾਲ ਜਿੰਨੀ ਗਰਮੀ ਆਪਾਂ ਮਹਿਸੂਸ ਕੀਤੀ ਘੱਟੋ ਘੱਟ ਵੀਹ ਵੀਹ ਪੱਚੀ ਦਿਨ, ਅਤੇ ਉਹੋ ਜਿਹੀ ਬਰਸਾਤ ਨਹੀਂ ਹੋਈ। ਉਹਦਾ ਇਹੀ ਕਾਰਨ ਆ ਵੀ ਸਾਡੀਆਂ ਅਣਗਹਿਲੀਆਂ ਜਿਹੜੀਆਂ, ਅਸੀਂ ਇਹਨਾਂ ਦੀ ਦਰੱਖਤਾਂ ਦੀ ਸੰਭਾਲ ਨਹੀਂ ਕੀਤੀ, ਨਵੇਂ ਲਾਏ ਨਹੀਂ, ਔਰ ਜਿਹੜੇ ਲੱਗੇ ਸੀ ਉਹਨਾਂ ਦੀ ਸੰਭਾਲ ਨਹੀਂ ਕੀਤੀ। ਫਿਰ ਕੁਛ ਸੜਕਾਂ ਦੇ ਕੰਢਿਆਂ 'ਤੇ, ਕਿਨਾਰਿਆਂ 'ਤੇ ਉਹ ਸੜਦੇ ਆ, ਜਦੋਂ ਅੱਗਾਂ ਲੱਗ ਜਾਂਦੀਆਂ ਕਈ ਵੇਲੇ ਅਸੀਂ ਨਹੀਂ ਕੇਅਰ ਕਰਦੇ।
ਹੂੰ।
ਅਤੇ ਸੋ ਇਹਦੇ ਲਈ ਸੋਚਣ ਦੀ ਲੋੜ ਆ।
ਅੱਜ ਕੱਲ੍ਹ ਤਾਂ ਜਿਹੜੇ ਲੱਗਦੇ ਵੀ ਮੈਨੂੰ ਲੱਗਦਾ ਕਬਰਾਂ 'ਚ ਜਾਂ ਸ਼ਮਸ਼ਾਨ ਘਾਟਾਂ ਵਿੱਚ ਮਾੜੇ ਮੋਟੇ ਜਿਹੜੇ ਦਰੱਖਤ ਉਹੀ ਆ। ਸੜਕਾਂ ਵਾਲੇ ਤਾਂ ਹਰ ਸਾਲ ਲੱਗਦੇ ਜ਼ਰੂਰ ਆ, ਪਰ ਉਹਨਾਂ 'ਚ ਬਚਦਾ ਕੋਈ ਨਹੀਂ। ਆਪਾਂ ਵੀ ਬਥੇਰੇ ਸਾਲ ਲਾਉਂਦੇ ਰਹੇ ਹਾਂ, ਪਰ ਉਹਦਾ ਰਿਜ਼ਲਟ ਮੈਨੂੰ ਲੱਗਦਾ ਨਹੀਂ ਕਿ ਜ਼ਿਆਦਾ ਵਧੀਆ ਆ। ਚਲੋ ਹੁਣ ਤੁਸੀਂ ਕੁਛ ਸੁਣਾਉਣਾ ਸੀਗਾ, ਆਪਾਂ ਹੁਣ ਮੌਸਮ ਵੀ ਲਗਭਗ ਇੱਧਰਲਾ ਦਿਖਾ ਦਈਏ ਏਰੀਆ ਤਾਂ
ਹੋਰ ਰਹਿਣ ਚੱਲੀਏ ਹੁਣ ਆਪਾਂ।
ਬੜਾ। ਚਲੀਏ ਤੇ ਮੀਂਹ ਦੇ ਨਾਲ ਜਿਹੜਾ ਮੌਸਮ ਕਾਫੀ ਸੁਹਾਵਣਾ ਹੋ ਗਿਆ ਆ।
ਹਾਂ, ਹੁਣ ਹਟਿਆ ਆ ਥੋੜ੍ਹਾ ਜਿਹਾ,
ਅਤੇ ਆਹ ਬੋਹੜ ਨੇ ਜਿਹੜਾ ਦਰੱਖਤ ਆ ਸਾਨੂੰ ਇੱਥੇ ਤੱਕ ਛੌਰ ਵੀ ਦਿੱਤੀ ਆ, ਸਾਡਾ ਸਾਥ ਵੀ ਦਿੱਤਾ। ਅਤੇ ਸਾਨੂੰ ਅਸੀਂ ਸੋਚਦੇ ਸੀਗੇ ਵੀ ਇਸ ਜਿਹੜਾ ਦਰੱਖਤ ਹੈਗਾ ਇਹਨੇ ਜਿਹੜਾ ਅੰਗਰੇਜ਼ੀ ਕਾਲ ਹੈਗਾ ਆ, ਅੰਗਰੇਜ਼ੀ ਸ਼ਾਸਨ ਉਹ ਵੀ ਦੇਖਿਆ, ਆਜ਼ਾਦੀ ਦਾ ਸੰਘਰਸ਼ ਵੀ ਦੇਖਿਆ, ਅਤੇ ਸੰਤਾਲੀ ਦੇ ਵੰਡ ਦੇ ਆਪਾਂ ਕਹਿ ਦਿੰਦੇ ਹਾਂ ਦੁਖਾਂਤ ਆ, ਉਹਦੇ ਵਰਤਾਰੇ ਵੀ ਇਹਦੇ ਆਲੇ ਦੁਆਲੇ ਜ਼ਰੂਰ ਵਾਪਰੇ ਹੋਣਗੇ। ਸੋ ਬਹੁਤ ਸਾਰਾ ਇਤਿਹਾਸ, ਯਾਦਾਂ ਇਹ ਆਪਣੇ ਅੰਦਰ ਸਮੋਈ ਬੈਠੇ ਆ। ਆਪਾਂ ਕੋ ਸਾਡੇ ਕੋਲ ਜ਼ਿੰਦਗੀ ਵਿੱਚ ਕਾਹਲ ਆ, ਸਾਡੇ ਕੋਲ ਭੱਜ ਦੌੜ ਆ, ਪਰ ਇਹਨਾਂ ਦੇ ਕੋਲ ਜਦੋਂ ਬਹਿੰਦੇ ਹਾਂ ਅਤੇ ਇਹਨਾਂ ਦੇ ਇਤਿਹਾਸ ਬਾਰੇ, ਪਿਛੋਕੜ ਬਾਰੇ ਦੀ ਸੋਚਣ ਦੀ ਗੱਲ ਕਰਦੇ ਹਾਂ ਤਾਂ ਬਹੁਤ ਕੁਛ ਜਿਹੜਾ ਹੈ ਆਪਣੇ ਅੰਦਰ ਸਮੋਈ ਬੈਠੇ ਆ। ਮਾਸਟਰ ਜੀ ਹੁਣ ਇੱਕ ਸਿਖਾ ਦਿਓ, ਇੱਕ ਇੱਕ ਦੋ ਸ਼ਬਦ ਹੋਏ ਨਾ, ਫਿਰ ਆਪਾਂ ਚੱਲੀਏ।
ਫਿਰ ਬਾਅਦ ਚ ਐਡ ਕਰ ਲਾਂਗੇ। ਹੁਣ ਚੱਲੀਏ, ਹੁਣ ਚੱਲੀਏ ਹੁਣ ਆਪਾਂ।
ਨਹੀਂ ਕਰਦੇ ਕਰਦੇ ਹੁਣੇ ਚੱਲੀਏ।
ਹਾਂ ਹਾਂ।
ਚਲੋ ਠੀਕ ਹੈ ਜੀ, ਓਕੇ। ਹਾਂਜੀ, ਮੀਂਹ ਪੈਂਦਾ ਸੀ ਅਤੇ ਮੀਂਹ ਗਿਆ ਹਟ ਅਤੇ ਅਸੀਂ ਗਏ ਸੀ ਲੁਧਿਆਣੇ ਵੱਲ ਨੂੰ, ਵਾਪਸ ਆ ਗਏ ਹਾਂ। ਹੁਣ ਮਾਸਟਰ ਜੀ ਨੇ ਇੱਕ ਵਾਅਦਾ ਸੀਗਾ ਵੀ ਇੱਕ ਇੱਕ ਕਵਿਤਾ ਸਾਨੂੰ ਹੋਰ ਸੁਣਾਉਣੀ ਆ। ਹਾਂਜੀ ਮਾਸਟਰ ਜੀ, ਵਾਪਸੀ ਹੋ ਗਈ ਆ ਅਤੇ ਹੁਣ ਤੁਸੀਂ ਕਹਿੰਦੇ ਸੀ ਵੀ ਵਾਪਸੀ ਵੇਲੇ ਕਰਾਂਗੇ, ਹੋ ਜਾਵੇ ਕੁਛ।
ਮਹਿਰਮ ਬਣਿਆ ਮਹਿਰਮ ਰਹਿ ਤੂੰ, ਐਵੇਂ ਗੈਰ ਨਾ ਦੱਸਿਆ ਕਰ।
ਅੱਛਾ ਅੱਛਾ,
ਹਾਲਤ ਸਾਡੀ ਵਾਂਗ ਫਕੀਰਾਂ, ਬਹੁਤੇ ਤੰਜ ਨਾ ਕੱਸਿਆ ਕਰ।
ਹੂੰ, ਠੀਕ ਆ,
ਜੇਕਰ ਤੈਨੂੰ ਤਰਸ ਨਹੀਂ ਆਉਂਦਾ, ਹੋਰਾਂ ਵਾਂਗ ਨਾ ਹੱਸਿਆ ਕਰ।
ਹੂੰ ਹੂੰ
ਜੇ ਨਹੀਂ ਤੈਨੂੰ ਇੱਜ਼ਤ ਪਚਦੀ, ਨਾ ਦੀਪ ਦੇ ਦਿਲ ਵਿੱਚ ਵਸਿਆ ਕਰ।
ਹੂੰ, ਵਾਹ ਜੀ ਵਾਹ। ਸੋ ਬ- ਬਹੁਤ ਹੀ ਖੂਬਸੂਰਤ ਲਾਈਨਾਂ ਦੇ ਨਾਲ ਜਿਹੜੀ ਅੱਜ ਦੀ ਵੀਡੀਓ ਆਪਾਂ ਸਮਾਪਤ ਕਰ ਰਹੇ ਹਾਂ। ਅਤੇ ਕਿਉਂਕਿ ਕੁਦਰਤ ਦੇ ਅੱਜ ਤਾਂ ਚੱਲੇ ਦਾ ਕੰਮ ਕਾਰ ਜ਼ਰੂਰੀ ਸੀਗੇ ਸੀਗੇ ਵੀ ਜਲਦੀ, ਪਰ ਮੌਸਮ ਜਿਹੜਾ ਸੀਗਾ ਜੇ ਦੁਨਿਆਵੀ ਭਾਸ਼ਾ ਵਿੱਚ ਕਹੀਏ ਤਾਂ ਕਹਿੰਦੇ ਖਰਾਬ ਹੋ ਗਿਆ, ਪਰ ਜੇ ਸਹੀ ਮਾਇਨੇ ਵਿੱਚ ਦੇਖਦੇ ਹਾਂ ਤਾਂ ਮੌਸਮ ਖਰਾਬ ਨਹੀਂ ਹੋਇਆ ਅਤੇ ਮੌਸਮ ਹੋ ਗਿਆ ਸੁਹਾਵਣਾ।
ਹੂੰ।
ਅਤੇ ਅਸੀਂ ਮੌਸਮ ਦਾ ਵੀ ਆਨੰਦ ਉਠਾਇਆ, ਜਿਹੜੇ ਕੰਮ ਕਾਰ ਸੀ ਉਹ ਵੀ ਕਰਕੇ ਆਏ ਹਾਂ ਅਤੇ ਹੁਣ ਵਾਪਸੀ ਪਿੰਡ ਰੁੜਕਾ ਕਲਾਂ ਨੂੰ ਜਾ ਰਹੇ ਹਾਂ। ਅਤੇ ਮਾਸਟਰ ਜੀ ਹੁਣਾਂ ਨੂੰ ਪਿੰਡ ਬੀੜ ਵਾਸੀਆਂ ਦੇ ਛੱਡਾਂਗੇ।
Thank you very much.
ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Thank you ਜੀ।
ਜੇ ਵੀਡੀਓ ਜ਼ਰੂਰ ਜਿਹੜੇ ਦੇਖਦੇ ਆ ਲਾਈਕ ਵੀ ਕਰ ਲਿਆ ਕਰੋ ਤੇ ਸ਼ੇਅਰ ਕਰ ਲਿਆ ਕਰੋ, ਤੇ ਕੋਸ਼ਿਸ਼ ਕਰਾਂਗੇ ਤੇ ਕਿਉਂਕਿ ਪਿੱਛੇ ਜੇ ਸ਼ੁਰੂਆਤ ਕੀਤੀ ਸੀ ਆਪਾਂ ਆਲੇ ਦੁਆਲੇ ਜਿਹੜੇ ਪਿੰਡ ਹੈਗੇ ਉਹ ਵੀ ਕੋਸ਼ਿਸ਼ ਕਰਾਂਗੇ ਉਹਨਾਂ ਵਿੱਚ ਘੁੰਮ ਕੇ ਜਿਹੜੀਆਂ ਦੇਖਣ ਯੋਗ ਥਾਵਾਂ ਹੈਗੀਆਂ ਜ਼ਰੂਰ ਤੁਹਾਡੇ ਨਾਲ ਕੋਸ਼ਿਸ਼ ਕਰ ਰਹੇ ਹਾਂ ਕਰਾਂਗੇ ਕਿ ਉਹ ਜਿਹੜੇ ਥਾਂ ਦੇਖਣ ਯੋਗ ਹੈਗੇ ਆ ਜਾਂ ਯਾਦਗਾਰੀ ਥਾਵਾਂ ਹੈਗੀਆਂ ਜਾਂ ਜਿਹੜੇ ਵਧੀਆ ਥਾਂ ਹੈਗੇ ਏਰੀਏ ਦੇ, ਤੇ ਉਹ ਕੋਸ਼ਿਸ਼ ਕਰ ਰਹੇ ਹਾਂ। ਮੌਸਮ ਦੀ ਥੋੜ੍ਹੀ ਜਿਹੀ ਸੀਗੀ ਕਰਕੇ ਮੌਸਮ ਐਤਕੀ ਕਾਫੀ ਗਰਮ ਰਿਹਾ ਤੇ ਗਰਮੀ ਵਿੱਚ ਨਿਕਲਣਾ ਬੜਾ ਔਖਾ ਸੀਗਾ, ਤੇ ਹੁਣ ਮੌਸਮ ਮੀਂਹ ਚਲੋ ਦੋ ਚਾਰ ਕੇ ਪਏ ਚਾਹੇ ਵਧੀਆ ਬਹੁਤ ਤਾਂ ਨਹੀਂ ਪਿਆ, ਪਰ ਜਿੰਨਾ ਪਿਆ ਠੀਕ ਹੈ, ਮੌਸਮ ਵਧੀਆ ਹੋ ਚੁੱਕਾ ਹੈ। ਕੋਸ਼ਿਸ਼ਾਂ ਕਰਾਂਗੇ ਕਿ ਜਿਹੜੇ ਸਾਡਾ ਏਰੀਆ ਹੈਗਾ ਆ, ਗੁਰਾਇਆ ਹੋ ਗਿਆ, ਫਗਵਾੜਾ, ਫਿਲੌਰ, ਨਕੋਦਰ ਤੱਕ ਦਾ ਏਰੀਆ, ਜਿਹੜੇ ਆਪਣੇ ਪਿੰਡ ਹੈਗੇ ਆ, ਜ਼ਰੂਰ ਤੁਹਾਡੇ ਨਾਲ ਸਾਂਝੇ ਕੀਤੇ ਜਾਣ। ਸੋ ਜੇਕਰ ਤੁਸੀਂ ਜੁੜੇ ਰਹੋਗੇ, ਹੌਸਲਾ ਅਫਜ਼ਾਈ ਕਰੋਗੇ ਤਾਂ ਜ਼ਰੂਰ ਇਹ ਕੋਸ਼ਿਸ਼ਾਂ ਆਪਾਂ ਇੱਦਾਂ ਜਾਰੀ ਰੱਖਾਂਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।